ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਤੇ ਬਹੁਤ ਹੀ ਘੱਟ ਰੇਟ ਵਾਲੀ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ। ਕਾਫੀ ਸਾਰੇ ਮੈਸੇਜ ਹੁੰਦੇ ਨੇ, ਦੀਦੀ ਤੁਹਾਡੇ ਜਿਹੜੇ ਸੂਟ ਨੇ ਉਹ ਬਹੁਤ ਸੋਹਣੇ ਲੱਗਦੇ ਨੇ ਪਾਏ ਹੋਏ। ਜਿਵੇਂ ਮੈਂ ਪਿੱਛੇ ਇੱਕ ਰੀਲ ਅਪਲੋਡ ਕੀਤੀ ਸੀ ਇੰਸਟਾਗ੍ਰਾਮ ਤੇ, ਤੇ ਕਾਫੀ ਮੈਸੇਜ ਸੀ ਉਸ ਰੀਲ ਨੂੰ ਲੈ ਕੇ, ਉਸ ਵੀਡੀਓ ਨੂੰ ਲੈ ਕੇ ਕਿ ਦੀਦੀ ਜਿਹੜਾ ਤੁਸੀਂ ਸੂਟ ਵੇਅਰ ਕੀਤਾ ਹੋਇਆ, ਜਿਵੇਂ ਆਫ ਵਾਈਟ ਸਲਵਾਰ ਦੇ ਨਾਲ ਮੈਂ ਇੱਕ ਸ਼ਰਟ ਬਣਾਈ ਸੀ ਏ ਸ਼ੇਪ ਦੀ, ਹਨਾ, ਤੇ ਤੁਹਾਨੂੰ ਪਤਾ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ ਅੱਜ ਕੱਲ ਏ ਸ਼ੇਪ ਦੇ ਵਿੱਚ ਸ਼ਰਟਾਂ ਜਿਹੜੀ ਚੱਲ ਰਹੀਆਂ ਨੇ, ਕੁਝ ਗੋਲ ਵੀ ਚੱਲ ਰਹੀਆਂ ਨੇ, ਜਿਵੇਂ ਫਰੋਕ ਟਾਈਪ ਸ਼ਰਟਾਂ। ਜਿਹੜੇ ਮੇਰੇ ਭੈਣ ਭਰਾ ਮੇਰੇ ਵਲੌਗ ਦੇਖਦੇ ਉਹਨਾਂ ਨੂੰ ਦੇਖਿਆ ਹੋਇਆ ਹਨਾ ਵੀ ਜਿਹੜੇ ਮੈਂ ਸੂਟ ਵੇਅਰ ਕੀਤੇ ਹੋਏ ਨੇ ਬਹੁਤ ਹੀ ਜ਼ਿਆਦਾ ਸੋਹਣੇ ਬਣੇ ਹੋਏ ਨੇ। ਤੇ ਅੱਜ ਆਪਾਂ ਸੋਚਿਆ ਕਿ ਤੁਹਾਡੇ ਵਾਸਤੇ ਉਦਾਂ ਦੀ ਕਲੈਕਸ਼ਨ ਲੈ ਕੇ ਆਈਏ, ਆ ਥੋੜੀ ਨਾਰਮਲ ਰੇਂਜ ਦੇ ਵਿੱਚ ਵੀ ਹੋਵੇ ਔਰ ਸੋਹਣੀਆਂ ਚੀਜ਼ਾਂ ਜਿਹੜੀਆਂ ਰੈਡੀ ਹੋ ਸਕਣ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਕਰਦੇ ਹਾਂ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਤੇ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ। ਲਓ ਜੀ, ਪਹਿਲਾ ਸੂਟ ਤੁਸੀਂ ਚੈੱਕ ਕਰੋ, ਇਹਦੇ ਨਾਲ ਮੈਂ ਤੁਹਾਨੂੰ ਸਿਰਫ ਇੱਕ ਬਾਟਮ ਦਿਖਾਵਾਂਗੀ। ਤੇ ਲਓ ਜੀ, ਇਹ ਸੀ ਸਾਡੀ ਕਲੈਕਸ਼ਨ ਦਾ ਪਹਿਲਾ ਸੂਟ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਤੇ ਕਲਰ, ਕਿਉਂਕਿ ਜਿਹੜਾ ਮੈਂ ਸੂਟ ਪਾਇਆ ਸੀ ਉਹ ਹੈਗਾ ਸੀ ਆਫ ਵਾਈਟ ਸਲਵਾਰ ਦੇ ਨਾਲ ਹਲਕੀ ਟੋਨ ਵਾਈਟ ਦੇ ਵਿੱਚ ਸੀ ਤੇ ਹਲਕੀ ਆਫ ਵਾਈਟ ਜਿਹਾ ਮੀਡੀਅਮ ਜਿਹਾ ਕਲਰ ਸੀ ਜੀ ਉਹ। ਤੇ ਇਹ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਪਿਆਰੇ ਜਿਹੇ ਡਿਜ਼ਾਈਨ, ਚੈੱਕ ਕਰੀ ਜਾਓ, ਡਿਜ਼ਾਈਨ ਬਹੁਤ ਹੀ ਪਿਆਰਾ। ਤੇ ਇਹ ਵਾਈਟ ਸਲਵਾਰ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਵਾਈਟ ਤੁਸੀਂ ਨਾਲ ਇਹਦੇ ਕਾਟਨ ਦਾ ਦੁਪੱਟਾ ਵੀ ਲਗਵਾ ਸਕਦੇ ਹੋ। ਮੈਂ ਤੁਹਾਨੂੰ ਇੱਕ ਦੁਪੱਟਾ ਦਿਖਾਨੀ ਆ, ਤੁਸੀਂ ਸੇਮ ਉਵੇਂ ਦਾ ਦੁਪੱਟਾ ਜਿਹੜਾ ਲੈ ਸਕਦੇ ਹੋ ਵਾਈਟ ਦੇ ਵਿੱਚ। ਕਲਰ ਚੈੱਕ ਕਰ ਲਓ, ਇਹ ਹੈਗਾ ਜੀ ਦੁਪੱਟਾ ਆਫ ਵਾਈਟ ਦੇ ਵਿੱਚ, ਕਰੀਮੀ ਸ਼ੇਡ ਦੇ ਵਿੱਚ ਇਹ ਦੁਪੱਟਾ। ਤੁਸੀਂ ਇਸ ਇਸ ਦੀ ਜਗ੍ਹਾ ਤੇ ਵਾਈਟ ਦੁਪੱਟਾ ਵੀ ਲਗਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਕਾਟਨ ਬੇਸ ਹੈ, ਫੈਬਰਿਕ ਜਿਹੜਾ ਸਲਵਾਰ ਦਾ ਵੀ ਕਾਟਨ ਬੇਸ ਹੈ, ਸ਼ਰਟ ਦਾ ਵੀ ਕਾਟਨ ਬੇਸ ਹੈ ਜੀ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਚੀਜ਼ਾਂ ਤੁਹਾਡੀਆਂ ਇਹ ਨੇ ਜੀ, ਜਿਵੇਂ ਤੁਸੀਂ ਅੱਜ ਕੱਲ ਏ ਸ਼ੇਪ ਦੇ ਜਿਹੜੀਆਂ ਸ਼ਰਟਾਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕੁੜਤਾ ਸਟਾਈਲ ਸ਼ਰਟਾਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀਆਂ ਤੁਹਾਡੀਆਂ ਸ਼ਰਟਾਂ ਬਣਨਗੀਆਂ। ਜਿਵੇਂ ਤੁਸੀਂ ਗੋਲ ਸ਼ਰਟ ਦੇ ਨਾਲ ਤੁਸੀਂ ਟਰਾਊਜ਼ਰ ਬਣਵਾਓ, ਬਹੁਤ ਜ਼ਿਆਦਾ ਸੋਹਣਾ ਬਣੇਗਾ ਜੀ। ਤੇ ਇਹ ਤੁਹਾਨੂੰ ਮੈਂ ਦੁਪੱਟਾ ਦਿਖਾਇਆ, ਦੁਪੱਟਾ ਮੇਰੇ ਕੋਲ ਇਸ ਟਾਈਮ ਜਿਹੜਾ ਵਾਈਟ ਅਵੇਲੇਬਲ ਨਹੀਂ ਹੈਗਾ, ਤੁਸੀਂ ਇਸ ਤਰ੍ਹਾਂ ਦਾ ਵਾਈਟ ਦੁਪੱਟਾ ਵੀ ਆਪਣੇ ਕੋਲੋਂ ਬਾਈ ਕਰ ਸਕਦੇ ਹੋ ਜੀ। ਦੁਪੱਟੇ ਦੀ ਗੱਲ ਧਿਆਨ 'ਚ ਰੱਖਿਓ ਕਿ ਦੁਪੱਟਾ ਸੇਮ ਡਿਜ਼ਾਈਨਿੰਗ ਵਾਲਾ ਨਹੀਂ ਮਿਲੇਗਾ ਜੀ। ਸਭ ਜਿੰਨੇ ਆਪਾਂ ਤੁਹਾਨੂੰ ਸੂਟ ਭੇਜਾਂਗੇ ਸਭ ਦੇ ਨਾਲ ਜਿਹੜੇ ਦੁਪੱਟੇ ਹੋਣਗੇ ਸਭ ਦੀ ਡਿਜ਼ਾਈਨਿੰਗ ਜਿਹੜੀ ਅਲੱਗ-ਅਲੱਗ ਹੋਏਗੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇੱਕ ਵਾਰ ਤੁਸੀਂ ਇਹ ਸੋਚਿਓ ਕਿ ਆਪਣੇ ਦਿਮਾਗ ਦੇ ਵਿੱਚ ਨਾ ਇਮੇਜਿਨ ਕਰਕੇ ਦੇਖਿਓ ਕਿ ਤੁਸੀਂ ਇਹਨੂੰ ਅਗਰ ਥੋੜਾ ਬੁਟੀਕ ਸਟਾਈਲ ਰੈਡੀ ਕਰਦੇ ਹੋ, ਬਹੁਤ ਜ਼ਿਆਦਾ ਸੋਹਣਾ ਤੁਹਾਡਾ ਇਹ ਵਾਲਾ ਸੂਟ ਜਿਹੜਾ ਰੈਡੀ ਹੋਣਾ। ਜਿਵੇਂ ਤੁਸੀਂ ਮੇਰੇ ਪਾਏ ਹੋਏ ਦੇਖੇ ਨਾ ਜੀ ਵੀਡੀਓਜ਼ ਦੇ ਵਿੱਚ, ਤੁਸੀਂ ਗੋਲ ਫਰੋਕ ਵੀ ਬਣਵਾ ਸਕਦੇ ਹੋ, ਕੁੜਤਾ ਸਟਾਈਲ ਵੀ ਬਣਵਾ ਸਕਦੇ ਹੋ, ਬਾਕੀ ਥੋੜੀ ਸਟਿਚਿੰਗ ਤੇ ਡਿਪੈਂਡ ਕਰਦਾ ਜੀ। ਲਓ ਜੀ, ਪਹਿਲਾ ਕਲਰ, ਸੈਕਿੰਡ ਕਲਰ ਰਹੇਗਾ ਜੀ ਇਹ ਵਾਲਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਹ ਵੀ ਕਲਰ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਤੁਸੀਂ ਲੌਂਗ ਸ਼ਰਟ ਬਣਾਉਣੀ, ਲੌਂਗ ਸ਼ਰਟ ਬਣਾ ਸਕਦੇ ਹੋ, ਸ਼ਾਰਟ ਬਣਾਉਣੀ, ਸ਼ਾਰਟ ਬਣਾ ਸਕਦੇ ਹੋ। ਉਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਆਪਣੀ ਸ਼ਰਟ ਨੂੰ ਕਿਵੇਂ ਡਿਜ਼ਾਈਨ ਕਰਨਾ ਹੈ। ਅਗਰ ਤੁਸੀਂ ਸਾਡੇ ਕੋਲ ਇਹ ਵਾਲੇ ਸੂਟ ਬਾਏ ਕਰ ਰਹੇ ਹੋ, ਤੁਸੀਂ ਇੱਕ ਵਾਰ ਸ਼ਰਟ ਨੂੰ ਵਾਸ਼ ਜ਼ਰੂਰ ਕਰਨਾ, ਚਾਹੇ ਉਹ ਬਾਟਮ ਦਾ ਫੈਬਰਿਕ ਹੈ, ਚਾਹੇ ਉਹ ਸ਼ਰਟ ਦਾ ਫੈਬਰਿਕ ਹੈ, ਇੱਕ ਵਾਰੀ ਵਾਸ਼ ਜ਼ਰੂਰ ਕਰ ਲਿਓ। ਅਗਰ ਕੋਈ ਸ਼ਰਿੰਕਿੰਗ ਦੀ ਪ੍ਰੋਬਲਮ ਹੋਈ ਤਾਂ ਉਹ ਵਾਸ਼ ਕਰਨ ਤੋਂ ਬਾਅਦ ਜਿਹੜੀ ਹੈ ਉਹ ਸੈੱਟ ਹੋ ਜਾਏਗੀ। ਠੀਕ ਹੈ ਜੀ। ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ ਜੀ, ਲਾਈਟ ਬੇਬੀ ਪਿੰਕ ਜਿਹਾ ਕਲਰ, ਨਾਲ ਤੁਸੀਂ ਬਾਟਮ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਹੈ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਲਓ ਜੀ, ਲਓ ਜੀ, ਅਗਲਾ ਕਲਰ ਤੁਸੀਂ ਚੈੱਕ ਕਰੋ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਜੀ। ਬਹੁਤ ਜ਼ਿਆਦਾ ਸੋਚ ਸਮਝ ਕੇ ਆਪਾਂ ਤੁਹਾਡੇ ਵਾਸਤੇ ਕਲਰ ਲੈ ਕੇ ਆਉਂਦੇ ਆ ਕਿ ਤੁਸੀਂ ਕੁਝ ਵੀ ਇਦਾਂ ਦਾ ਨਾ ਸੋਚੋ ਕਿ ਇਹ ਕਲਰ ਨਹੀਂ ਸੋਹਣਾ ਹੈਗਾ, ਉਹ ਕਲਰ ਨਹੀਂ ਸੋਹਣਾ ਹੈਗਾ, ਕਿਉਂਕਿ ਜੇ ਮੈਂ ਇਹੀ ਚੀਜ਼ ਮੈਂ ਬਣਾ ਕੇ ਪਾ ਲਾਂ, ਫਿਰ ਤੁਸੀਂ ਸਾਰਿਆਂ ਨੇ ਕਹਿਣਾ ਕਿ ਦੀਦੀ, ਜਿਹੜਾ ਤੁਸੀਂ ਸੂਟ ਵੇਅਰ ਕੀਤਾ, ਸਾਨੂੰ ਉਹਦੇ ਨਾਲ ਦਾ ਸੂਟ ਚਾਹੀਦਾ। ਮੈਨੂੰ ਸਾਰੇ ਹੀ ਸੂਟ ਜਿਹੜੇ ਨੇ ਬਹੁਤ ਜ਼ਿਆਦਾ ਪਿਆਰੇ ਲੱਗਦੇ ਨੇ, ਕਿਉਂਕਿ ਮੈਂ ਇੱਕ ਇੱਕ ਕਲਰ, ਇੱਕ ਇੱਕ ਡਿਜ਼ਾਈਨ ਜਿਹੜਾ ਬਹੁਤ ਹੀ ਜ਼ਿਆਦਾ ਸੋਚ ਸਮਝ ਕੇ ਤੁਹਾਡੇ ਵਾਸਤੇ ਲੈ ਕੇ ਆਉਂਦੀ ਆ। ਸਕਰੀਨਸ਼ਾਟ ਲਈ ਜਾਓ ਜੀ, WhatsApp ਤੇ ਮੈਸੇਜ ਜਿਹੜਾ ਤੁਸੀਂ ਕਰ ਸਕਦੇ ਹੋ। ਲਓ ਜੀ, ਅਗਲਾ ਡਿਜ਼ਾਈਨ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ। ਆਪਾਂ ਥੋੜਾ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਇਸ ਤਰ੍ਹਾਂ ਵੱਡੇ ਵੱਡੇ ਫਲਾਵਰ ਬਣੇ ਹੋਏ ਨੇ। ਕੁਝ ਭੈਣਾਂ ਜਿਵੇਂ ਛੋਟੇ ਫਲਾਵਰ ਲਾਈਕ ਕਰਦੀਆਂ ਨੇ, ਕੁਝ ਭੈਣਾਂ ਵੱਡੇ ਫਲਾਵਰ ਲਾਈਕ ਕਰਦੀਆਂ ਨੇ। ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਹ ਵਾਲੀਆਂ ਸ਼ਰਟਾਂ ਜਿਹੜੀਆਂ ਰਹਿਣਗੀਆਂ ਜੀ, ਵੱਡੇ ਪਣੇ ਵਾਲੀਆਂ ਰਹਿਣਗੀਆਂ। ਤੁਸੀਂ ਇਹਨਾਂ ਨੂੰ ਆਪਣਾ ਬੁਟੀਕ ਸਟਾਈਲ ਰੈਡੀ ਕਰਵਾ ਸਕਦੇ ਹੋ, ਲੇਸਿਸ ਵਗੈਰਾ ਲਗਾ ਕੇ ਬਹੁਤ ਜ਼ਿਆਦਾ ਸੋਹਣੀ ਸਟਿਚਿੰਗ ਹੋ ਜਾਣੀ। ਅਗਰ ਸਟਿਚਿੰਗ ਤੁਸੀਂ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਖੁਦ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਤੁਸੀਂ ਖੁਦ ਵੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਬਣਨਾ। ਇਹਦੇ ਨਾਲ ਜਦੋਂ ਤੁਸੀਂ ਵਾਈਟ ਦੁਪੱਟਾ ਰੱਖਿਆ ਨਾ, ਬਹੁਤ ਹੀ ਜ਼ਿਆਦਾ ਸੋਹਣਾ। ਇੱਕ ਵਾਈਟ ਕਲਰ ਇੱਕ ਇਦਾਂ ਦਾ ਕਲਰ ਜਿਹੜਾ ਆਪਾਂ ਸਦਾਬਹਾਰ ਪਾ ਸਕਦੇ ਹਾਂ, ਇਹਦਾ ਕੋਈ ਟ੍ਰੈਂਡ ਇਦਾਂ ਨਹੀਂ ਹੈਗਾ ਵੀ ਟ੍ਰੈਂਡਿੰਗ ਦੇ ਵਿੱਚ ਹੈ ਵਾਈਟ ਕਲਰ, ਹਨਾ। ਇਹ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਲੱਗਦਾ ਜੀ। ਤੁਸੀਂ ਕਾਫੀ ਸੂਟ ਮੇਰੇ ਦੇਖੇ ਹੋਣਗੇ, ਮੈਨੂੰ ਬਹੁਤ ਯਾਨੀ ਕਿ ਸ਼ੌਂਕ ਹੈ ਜੀ ਪਰਸਨਲੀ, ਮੈਨੂੰ ਆਫ ਵਾਈਟ, ਵਾਈਟ ਜਿਹੜੀਆਂ ਚੀਜ਼ਾਂ ਨੇ ਬਹੁਤ ਜ਼ਿਆਦਾ ਪਸੰਦ ਨੇ। ਲਓ ਜੀ, ਆਪਾਂ ਤੁਹਾਨੂੰ ਅਗਲਾ ਕਲਰ ਦਿਖਾਉਂਦੇ ਹਾਂ। ਲਓ, ਇਹ ਵੀ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ ਜੀ। ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਤੁਹਾਨੂੰ ਜਿਹੜਾ ਜਿਹੜਾ ਕਲਰ ਡਿਜ਼ਾਈਨ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਹਾਂ, ਕਾਫੀ ਮੈਸੇਜ ਹੁੰਦੇ ਨੇ, ਦੀ ਪਲੀਜ਼ ਤੁਸੀਂ ਸਾਨੂੰ ਕੱਲੀ ਸ਼ਰਟ ਭੇਜ ਸਕਦੇ ਹੋ। ਦੇਖੋ, ਕੱਲੀ ਸ਼ਰਟ ਭੇਜਣ ਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਕੋਰੀਅਰ ਚਾਰਜੇਸ ਜਿਹੜੇ ਜ਼ਿਆਦਾ ਪੇ ਕਰਨੇ ਪੈ ਸਕਦੇ ਨੇ, ਹਨਾ। ਅਗਰ ਤੁਹਾਨੂੰ ਕੱਲੀ ਸ਼ਰਟ ਭੇਜਦੇ ਆ ਤਾਂ ਉਹਦਾ ਵੀ ਕੋਰੀਅਰ ਖਰਚਾ ਓਨਾ ਹੀ ਆਣਾ ਜੀ ਜਿੰਨਾ ਤੁਹਾਨੂੰ ਪੂਰੇ ਸੂਟ ਦਾ ਆਉਂਦਾ, ਕਿਉਂਕਿ ਸਾਨੂੰ ਵੀ ਫਾਇਦਾ ਨਹੀਂ ਹੈਗਾ ਤੇ ਤੁਹਾਨੂੰ ਵੀ ਫਾਇਦਾ ਜਿਹੜਾ ਨਹੀਂ ਹੈਗਾ। ਇਸ ਕਰਕੇ ਤੁਸੀਂ ਪੂਰਾ ਸੂਟ ਜਿਹੜਾ ਬਾਏ ਕਰ ਸਕਦੇ ਹੋ। ਹਾਂ, ਇੰਨਾ ਹੈਗਾ ਕਿ ਤੁਸੀਂ ਅਗਰ ਵਿਦਆਊਟ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਤੁਸੀਂ ਬਾਏ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਜੀ। ਇਹ ਬਿਲਕੁਲ ਤੁਹਾਡੇ ਜਿਹੜੇ ਸੂਟ ਨੇ ਜੀ ਗਰਮੀਆਂ ਦੇ ਵਿੱਚ ਵੇਅਰ ਕਰਨ ਵਾਸਤੇ ਬਣਨਗੇ। ਵਿਦਆਊਟ ਤੁਹਾਡੇ ਜਿਹੜੇ ਸੂਟ ਵਿਦਆਊਟ ਲਾਈਨਿੰਗ ਵਾਲੇ ਸੂਟ ਜਿਹੜੇ ਤੁਹਾਡੇ ਸਟਿਚ ਹੋਣਗੇ। ਇਹ ਤੁਸੀਂ ਸ਼ਰਟਾਂ ਆਪਣੇ ਅਕੋਰਡਿੰਗ ਜਿਹੜੀਆਂ ਡਿਜ਼ਾਈਨ ਕਰਵਾ ਸਕਦੇ ਹੋ। ਬਾਟਮ ਤੁਸੀਂ ਸਟ੍ਰੇਟ ਲਾਈਕ ਕਰਦੇ ਹੋ, ਸਟ੍ਰੇਟ ਵੀ ਬਣਾ ਸਕਦੇ ਹੋ, ਟਰਾਊਜ਼ਰ ਲਾਈਕ ਕਰਦੇ ਹੋ, ਟਰਾਊਜ਼ਰ ਵੀ ਬਣਾ ਸਕਦੇ ਹੋ, ਜੋ ਤੁਹਾਡਾ ਦਿਲ ਕਰਦਾ ਤੁਸੀਂ ਬਣਵਾ ਸਕਦੇ ਹੋ ਜੀ। ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ, ਬਹੁਤ ਹੀ ਜ਼ਿਆਦਾ ਪਿਆਰੇ ਜਿਹੇ ਕਲਰ ਨੇ ਜੀ। ਅਗਲੀ ਸ਼ਰਟ ਹੈਗੀ ਜੀ ਇਹ ਵਾਲੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਚੈੱਕ ਕਰੀ ਜਾਓ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਜੀ। ਕੋਈ ਵੀ ਪ੍ਰਿੰਟ ਇਦਾਂ ਦਾ ਨਹੀਂ ਹੈਗਾ ਜਿਹੜਾ ਇੱਕ ਦੂਜੇ ਨਾਲ ਮੈਚਿੰਗ ਕਰਦਾ ਹੋਵੇ। ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਬਣੇ ਹੋਏ ਨੇ ਜੀ। ਇਹਦੇ ਵਿੱਚ ਤੁਸੀਂ ਜਿਵੇਂ ਇਹ ਰਸਟ ਕਾਪਰ ਜਿਹਾ ਕਲਰ, ਤੁਸੀਂ ਇਸ ਤਰ੍ਹਾਂ ਦੀ ਲੈਸ਼ ਐਡ ਔਨ ਕਰ ਸਕਦੇ ਹੋ। ਕੋਈ ਹੋਰ ਲੈਸ ਤੁਹਾਨੂੰ ਪਸੰਦ ਹੈ, ਤੁਸੀਂ ਉਹ ਵਾਲੀ ਲਾਈਕ ਕਰ ਸਕਦੇ ਹੋ। ਜਿਹੜੀ ਚੀਜ਼ ਤੁਹਾਨੂੰ ਪਸੰਦ ਤੁਸੀਂ ਕਰਦੇ ਹੋ, ਤੁਸੀਂ ਡਿਜ਼ਾਈਨਿੰਗ ਜਿਹੜੀ ਕਰਵਾ ਸਕਦੇ ਹੋ। ਲਓ ਜੀ, ਅਗਲਾ ਕਲਰ ਹੈਗਾ ਜੀ ਇਹ ਵਾਲਾ। ਇਹ ਤੁਸੀਂ ਵਾਈਟ ਸਲਵਾਰ ਨਾਲ ਵੀ ਲਗਾ ਸਕਦੇ ਹੋ ਔਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਨੀ ਆ, ਤੁਸੀਂ ਆਫ ਵਾਈਟ ਸਲਵਾਰ ਨਾਲ ਵੀ ਲਗਾ ਸਕਦੇ ਹੋ। ਇਹ ਦੋਨਾਂ ਸ਼ਰਟਾਂ ਸਾਡੀ ਦੋਨਾਂ ਸਲਵਾਰਾਂ ਨਾਲ ਤੁਹਾਡੀ ਇਹ ਵਾਲੀ ਸ਼ਰਟ ਚਲੇਗੀ ਜੀ, ਵਾਈਟ ਨਾਲ ਵੀ ਔਰ ਆਫ ਵਾਈਟ ਨਾਲ ਵੀ। ਬਹੁਤ ਹੀ ਪਿਆਰਾ ਜਿਹਾ ਕੰਟਰਾਸਟ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਕੰਬੀਨੇਸ਼ਨ ਬਣਿਆ ਹੋਇਆ। ਦੁਪੱਟਾ ਚੈੱਕ ਕਰ ਸਕਦੇ ਹੋ ਜੀ। ਹਲਕਾ ਫੁਲਕਾ ਦੇਖੋ ਬਾਟਮ ਔਰ ਦੁਪੱਟੇ ਦੇ ਕਲਰ ਦੇ ਵਿੱਚ ਥੋੜਾ ਚੇਂਜ ਹੋ ਸਕਦਾ, ਬਟ ਇੰਨਾ ਜ਼ਿਆਦਾ ਨਹੀਂ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੁਸੀਂ ਮੇਰੇ ਵੀ ਪਾਇਆ ਹੋਇਆ ਦੇਖਿਆ ਹੋਣਾ, ਕਿਤੇ ਮੇਰੇ ਸਲਵਾਰ ਡਾਰਕ ਹੁੰਦੀ ਤੇ ਕਿਤੇ ਦੁਪੱਟਾ ਲਾਈਟ ਹੁੰਦਾ, ਕਿਤੇ ਦੁਪੱਟਾ ਡਾਰਕ ਹੁੰਦਾ, ਸਲਵਾਰ ਲਾਈਟ ਹੁੰਦੀ ਹੈ। ਬਹੁਤ ਜ਼ਿਆਦਾ ਸੋਹਣਾ ਤੁਹਾਡਾ ਸੂਟ ਇਹ ਵਾਲਾ ਰੈਡੀ ਹੋਣਾ। ਦੁਪੱਟਾ ਵੀ ਤੁਹਾਨੂੰ ਕਿ ਪੂਰਾ ਇਦਾਂ ਨਹੀਂ ਹੈਗਾ ਵੀ ਤੁਹਾਨੂੰ ਕੋਈ ਛੋਟਾ ਮੋਟਾ ਸਟਾਲ ਟਾਈਪ ਦੁਪੱਟਾ ਮਿਲੇਗਾ। ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਔਰ ਖੁੱਲਾ ਡੁੱਲਾ ਦੁਪੱਟਾ ਜੀ। ਸਾਰੇ ਫੋਰ ਸਾਈਡ ਜਿਹੜੀ ਦੁਪੱਟੇ ਤੇ ਲੇਸ ਲੱਗੀ ਹੋਈ ਹੈ। ਅਗਰ ਆਪਾਂ ਮਾਰਕੀਟ ਵਿੱਚ ਲੇਸ ਲੈਣ ਜਾਣਾ, ਤੁਹਾਨੂੰ ਪਤਾ ਹੈ ਜੀ ਤਿੰਨ ਚਾਰ ਸੌ ਤੋਂ ਘੱਟ ਜਿਹੜੀ ਦੁਪੱਟੇ ਤੇ ਲੈਸ ਜਿਹੜੀ ਨਹੀਂ ਲੱਗਦੀ ਹੈਗੀ, ਅਗਰ ਵਧੀਆ ਵਾਲੀ ਆਪਾਂ ਨੇ ਲਗਾਉਣੀ। ਬਹੁਤ ਹੀ ਸੋਹਣੀ ਕਾਟਨ ਦੀ ਲੇਸ ਜਿਹੜੀ ਲੱਗੀ ਹੋਈ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਖੁੱਲਾ ਡੁੱਲਾ ਦੁਪੱਟਾ ਜੀ। ਕੋਈ ਇਦਾਂ ਨਹੀਂ ਹੈਗਾ ਕਿ ਛੋਟੇ ਪਣੇ ਦਾ ਦੁਪੱਟਾ ਹੈ, ਲੰਬਾਈ ਘੱਟ ਹੈ, ਚੌੜਾਈ ਘੱਟ ਹੈ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਜੀ। ਸਕਰੀਨ ਉੱਪਰ ਜਿਹੜਾ ਪ੍ਰਾਈਸ ਸ਼ੋ ਹੋ ਰਿਹਾ ਜੀ, ਵਿਦਆਊਟ ਸਟਿਚਿੰਗ ਹੋ ਰਿਹਾ। ਦੁਪੱਟੇ ਲੰਬਾਈ ਚੌੜਾਈ ਚੈੱਕ ਤੁਸੀਂ ਕਰ ਸਕਦੇ ਹੋ ਔਰ ਫੋਰ ਸਾਈਡ ਜਿਹੜੀ ਲੇਸ ਲੱਗੀ ਹੋਈ ਬਹੁਤ ਹੀ ਜ਼ਿਆਦਾ ਸੋਹਣੀ ਲੱਗੀ ਹੋਈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰੀ ਜਿਹੀ ਲੇਸ ਲੱਗੀ ਹੋਈ ਹੈ ਜੀ। ਲਓ ਜੀ, ਅਗਰ ਤੁਹਾਨੂੰ ਇਹ ਕਲਰ ਡਿਜ਼ਾਈਨ ਪਸੰਦ ਹੈ, ਤੁਸੀਂ ਇਹ ਵਾਲਾ ਲੈ ਸਕਦੇ ਹੋ। ਅਗਰ ਤੁਹਾਨੂੰ ਵਾਈਟ ਸਲਵਾਰ ਨਾਲ ਪਸੰਦ ਹੈ, ਤੁਸੀਂ ਵਾਈਟ ਸਲਵਾਰ ਨਾਲ ਲੈ ਸਕਦੇ ਹੋ। ਬਹੁਤ ਹੀ ਪਿਆਰੇ ਜਿਹੇ ਕਲਰ ਨੇ ਜੀ, ਬਹੁਤ ਹੀ ਸੋਹਣੇ ਜਿਹੜੇ ਡਿਜ਼ਾਈਨ ਨੇ ਜੀ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਜੀ। ਲਓ ਜੀ, ਇਹ ਤੁਹਾਨੂੰ ਦਿਖਾਤੇ ਸਾਰੇ ਆਪਾਂ ਨੇ ਵਾਈਟ ਸਲਵਾਰ ਦੇ ਨਾਲ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਆਫ ਵਾਈਟ ਸਲਵਾਰ ਦੇ ਨਾਲ। ਲਓ ਜੀ, ਇਹ ਰਹਿ ਗਈ ਆਪਣੀ ਆਫ ਵਾਈਟ ਸਲਵਾਰ। ਹੁਣ ਇਹਦੇ ਨਾਲ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਸ਼ਰਟਾਂ। ਲਓ ਜੀ, ਇਸ ਤਰ੍ਹਾਂ ਰਹੇਗੀ ਜੀ ਆਪਣੀ ਇਹ ਵਾਲੀ ਸ਼ਰਟ। ਬਹੁਤ ਹੀ ਜ਼ਿਆਦਾ ਸੋਹਣੀ ਸ਼ਰਟ ਹੈ ਔਰ ਡਿਜ਼ਾਈਨਿੰਗ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਹੈ ਜੀ। ਬਹੁਤ ਹੀ ਸੋਹਣੀਆਂ ਤੁਹਾਡੀਆਂ ਸ਼ਰਟਾਂ ਰੈਡੀ ਹੋਣਗੀਆਂ। ਤੁਸੀਂ ਏ ਸ਼ੇਪ ਬਣਾ ਸਕਦੇ ਹੋ, ਗੋਲ ਫਰੋਕ ਟਾਈਪ ਬਣਾ ਸਕਦੇ ਹੋ, ਜਿਵੇਂ ਜਿਵੇਂ ਤੁਹਾਨੂੰ ਡਿਜ਼ਾਈਨਿੰਗ ਤੁਸੀਂ ਕਰਵਾਉਣਾ ਚਾਹੁੰਦੇ ਤੁਸੀਂ ਕਰਵਾ ਸਕਦੇ ਹੋ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈ ਜੀ। ਇਹ ਸਦਾ ਬਹਾਰ ਜਿਹੜੇ ਤੁਸੀਂ ਸੂਟ ਨੇ ਵੇਅਰ ਕਰ ਸਕਦੇ ਹੋ, ਡਿਜ਼ਾਈਨਿੰਗ ਤੁਸੀਂ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲਦਾ, ਤੁਸੀਂ ਆਪਣੇ ਵਾਸਤੇ ਹੋਲਡ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਜਿਹੇ ਸੂਟ ਬਿਨਾਂ ਲਾਈਨਿੰਗ ਤੋਂ ਬਣਨਗੇ ਜੀ। ਬਹੁਤ ਹੀ ਪਿਆਰੀ ਜੀ ਕਾਟਨ ਹੈ। ਐਵੇਂ ਦੁਪੱਟਾ ਤੁਸੀਂ ਨਾਲ ਲੈ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਲਓ ਜੀ, ਅਗਲਾ ਕਲਰ ਤੁਸੀਂ ਦੇਖ ਸਕਦੇ ਹੋ। ਇਹ ਤੁਸੀਂ ਵਾਈਟ ਸਲਵਾਰ ਨਾਲ ਵੀ ਬਾਏ ਕਰ ਸਕਦੇ ਹੋ, ਆਫ ਵਾਈਟ ਨਾਲ ਵੀ ਬਾਏ ਕਰ ਸਕਦੇ ਹੋ। ਬਹੁਤ ਹੀ ਕਲਰ ਜਿਹੜਾ ਪਿਆਰਾ ਜਿਹਾ ਲੱਗ ਰਿਹਾ, ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਜਿਹੜਾ ਜਿਹੜਾ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਸਾਨੂੰ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਅਗਲੀ ਡਿਜ਼ਾਈਨਿੰਗ ਬਹੁਤ ਹੀ ਜ਼ਿਆਦਾ ਸੋਹਣੀ ਤੇ ਗਰਲਿਸ਼ ਜੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ। ਬੜਾ ਹੀ ਖਿਲਵਾਂ ਜਿਹਾ ਪਿਆਰਾ ਜਿਹਾ ਪ੍ਰਿੰਟ ਹੈ ਜੀ ਇਹ ਵਾਲਾ। ਇਹ ਹਰੇਕ ਏਜ ਦੀਆਂ ਭੈਣਾਂ ਜਿਹੜੀਆਂ ਨੇ ਉਹ ਆਪਣੇ ਵਾਸਤੇ ਸੂਟ ਇਹ ਵਾਲਾ ਰੈਡੀ ਕਰਵਾ ਸਕਦੀਆਂ ਨੇ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ, ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਡਿਜ਼ਾਈਨ ਔਰ ਕਲਰ ਤੁਸੀਂ ਦੇਖੋ ਕਿੰਨਾ ਪਿਆਰੇ ਵਿੱਚ ਕਲਰ ਲੱਗੇ ਹੋਏ ਨੇ। ਅਗਰ ਮੈਂ ਤੁਹਾਨੂੰ ਇੱਕ ਸੁਜੈਸਟ ਕਰਾਂ ਤਾਂ ਤੁਹਾਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਏ ਸ਼ੇਪ ਦੀਆਂ ਸ਼ਰਟਾਂ, ਜਿਵੇਂ ਛੋਟੇ ਚਾਕ ਵਾਲੀਆਂ ਸ਼ਰਟਾਂ ਅੱਜ ਕੱਲ੍ਹ ਚੱਲ ਰਹੀਆਂ ਨੇ, ਫਰੋਕ ਟਾਈਪ ਸ਼ਰਟ ਚੱਲ ਰਹੀ ਹੈ, ਤੁਸੀਂ ਉਹ ਵਾਲੀ ਚੀਜ਼ਾਂ ਰੈਡੀ ਕਰਵਾਓ, ਬਹੁਤ ਹੀ ਜ਼ਿਆਦੀਆਂ ਸੋਹਣੀਆਂ ਤੁਹਾਡੀਆਂ ਚੀਜ਼ਾਂ ਰੈਡੀ ਹੋਣਗੀਆਂ। ਅਗਰ ਤੁਸੀਂ ਕੁੜਤਾ ਸਟਾਈਲ ਸ਼ਰਟ ਲਾਈਕ ਕਰਦੇ, ਕੁੜਤਾ ਸਟਾਈਲ ਵੀ ਬਣਵਾਓ, ਬਹੁਤ ਪਿਆਰਾ ਜਿਹੜਾ ਤੁਹਾਡਾ ਸੂਟ ਹੈ ਬਣ ਜਾਣਾ। ਕਲਰ ਡਿਜ਼ਾਈਨ ਚੈੱਕ ਕਰੀ ਜਾਓ, ਜਿਹੜਾ ਜਿਹੜਾ ਤੁਹਾਨੂੰ ਸੂਟ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰੀ ਜਾਓ। ਲਓ ਜੀ, ਅਗਲੀ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੀ, ਬਹੁਤ ਹੀ ਜ਼ਿਆਦਾ ਪਿਆਰੀ, ਬਹੁਤ ਹੀ ਪਿਆਰਾ ਪ੍ਰਿੰਟਿੰਗ ਹੈ ਜੀ। ਤੁਸੀਂ ਦੇਖ ਸਕਦੇ ਹੋ ਬੜੇ ਹੀ ਬਰੀਕ ਜਿਹਾ ਪ੍ਰਿੰਟ ਹੈ। ਜਿਹੜੀਆਂ ਭੈਣਾਂ ਬਰੀਕ ਪ੍ਰਿੰਟ ਲਾਈਕ ਕਰਦੀਆਂ ਨੇ ਉਹਨਾਂ ਵਾਸਤੇ ਬਹੁਤ ਹੀ ਪਿਆਰੀ ਚੀਜ਼ ਹੈ ਜੀ ਇਹ ਵਾਲੀ। ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਤੁਹਾਡਾ ਸੂਟ ਰੈਡੀ ਹੋਣਾ। ਹਾਂ, ਇਹਦੇ ਵਿੱਚ ਤੁਸੀਂ ਲੈਸਿਸ ਲੈਸਿਸ ਨਾਲ ਆਪਣਾ ਜਿਹੜਾ ਸੂਟ ਦਾ ਡਿਜ਼ਾਈਨ ਬਣਵਾ ਸਕਦੇ ਹੋ, ਜਿਵੇਂ ਸੈਂਟਰ ਪੈਨਲ ਬਣਾ ਸਕਦੇ ਹੋ, ਨੀਚੇ ਫਰੋਕ ਘੇਰੇ ਦੇ ਉੱਪਰ ਲੈਸ ਲਗਾ ਸਕਦੇ ਹੋ, ਗਲਾ ਤੁਸੀਂ ਲੇਸਿਸ ਨਾਲ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਤੁਹਾਡਾ ਸੂਟਾਂ ਜਿਹੜੇ ਰੈਡੀ ਹੋਣੇ ਨੇ। ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਇੱਕ ਚੀਜ਼ ਜਿਹੜੀ ਆਪਣੀ ਬਾਟਮ ਦੇ ਨਾਲ ਮੈਚ ਹੋ ਰਹੀ ਹੈ। ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ ਵਿੱਚ। ਦੁਪੱਟਾ ਤੁਸੀਂ ਬਹੁਤ ਹੀ ਪਿਆਰਾ ਜਿਹਾ ਤੁਸੀਂ ਨਾਲ ਤੁਸੀਂ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਜੀ। ਦੋ ਡਿਜ਼ਾਈਨ ਆਪਾਂ ਤੁਹਾਨੂੰ ਦੁਪੱਟਿਆਂ ਦੇ ਦਿਖਾਏ ਨੇ। ਇੱਕ ਦੁਪੱਟਾ ਇਹ ਵਾਲਾ, ਇਹ ਵੀ ਦੁਪੱਟਾ ਖੁੱਲਾ ਡੁੱਲਾ ਔਰ ਦੋਨੋਂ ਫੋਰ ਸਾਈਡ ਜਿਹੜੀ ਲੇਸ ਲੱਗੀ ਹੋਈ ਹੈ। ਲਓ ਚੈੱਕ ਕਰੀ ਜਾਓ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਜਿਹੜਾ ਤੁਸੀਂ ਕਰੀ ਜਾਓ, ਕਿਉਂਕਿ ਇਹ ਚੀਜ਼ਾਂ ਬਿਲਕੁਲ ਨਹੀਂ ਰੁਕਣੀਆਂ ਜੀ। ਫਿਰ ਤੁਸੀਂ ਅਗਰ ਮੈਸ ਵੀਡੀਓ ਲੇਟ ਦੇਖੀ ਹੈ ਨਾ, ਤਾਂ ਮੈਨੂੰ ਲੱਗਦਾ ਕਿ ਇਹ ਸਿਰਫ ਇੱਕ ਦੋ ਘੰਟੇ ਦੀ ਖੇਡ ਹੈ ਜੀ, ਕਿਉਂਕਿ ਜਿੰਨਾ ਭੈਣਾਂ ਨੂੰ ਇਹ ਚੀਜ਼ਾਂ ਦੀ ਨੌਲੇਜ ਹੈ ਉਹਨਾਂ ਦੇ ਨਾਲ ਦੀ ਨਾਲ ਬੁੱਕ ਕਰ ਲੈਣੀਆਂ ਨੇ। ਬਹੁਤ ਪਿਆਰੀਆਂ ਚੀਜ਼ਾਂ ਰੈਡੀ ਹੋਣਗੀਆਂ ਜੀ ਇਹ, ਮੈਨੂੰ ਮੈਨੂੰ ਪੂਰੀ ਗਾਰੰਟੀ ਨਾਲ ਮੈਂ ਕਹਿ ਰਹੀ ਹਾਂ, ਕਿਉਂਕਿ ਮੈਂ ਖੁਦ ਚੀਜ਼ ਜਿਹੜੇ ਵਾਲੀ ਬਣਾਈ ਹੈ ਤਾਂ ਬਹੁਤ ਜ਼ਿਆਦਾ ਸੌਫਟ ਹੈ, ਗਰਮੀ ਤੁਸੀਂ ਆਰਾਮ ਨਾਲ ਜਿਹੜਾ ਵੇਅਰ ਕਰ ਸਕਦੇ ਹੋ।
ਲਓ ਜੀ, ਅਗਲਾ ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ। ਲਓ ਜੀ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ, ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਜਿਹੇ ਕਲਰ ਕੰਬੀਨੇਸ਼ਨ ਲੱਗੇ ਹੋਏ ਨੇ ਔਰ ਬਾਟਮ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਮੈਚਿੰਗ ਹੋ ਰਿਹਾ ਜੀ। ਬਾਕੀ ਕਲਰ ਦੀ ਹਲਕਾ ਫੁਲਕਾ ਚੇਂਜ ਹੋ ਸਕਦਾ, ਜ਼ਿਆਦਾ ਚੇਂਜ ਨਹੀਂ ਹੋਊਗਾ। ਜੋ ਵੀਡੀਓ ਦੇ ਵਿੱਚ ਦਿਖ ਰਿਹਾ ਪ੍ਰੋਪਰ ਸੇਮ ਸਹੀ ਕਲਰ ਆ ਰਹੇ ਨੇ। ਥੋੜ੍ਹਾ ਬਹੁਤਾ ਕਲਰ ਜਿਹੜਾ ਇੱਧਰ ਉੱਧਰ ਹੋ ਸਕਦਾ, ਜ਼ਿਆਦਾ ਨਹੀਂ, ਠੀਕ ਹੈ ਜੀ। ਅਗਰ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨ ਉੱਪਰ WhatsApp number show ਹੋ ਰਿਹਾ ਤੁਹਾਨੂੰ। ਇਸ ਤੋਂ ਇਲਾਵਾ ਵੀ ਕੁਝ ਤੁਸੀਂ ਹੋਰ ਰੈਡੀ ਕਰਵਾਉਣਾ ਚਾਹੁੰਦੇ ਚੀਜ਼ਾਂ, ਤੁਸੀਂ ਸਾਨੂੰ ਉਹ ਵੀ ਦੱਸ ਸਕਦੇ ਹੋ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਹੈ ਜੀ। ਬਾਕੀ ਤੁਸੀਂ ਇੰਸਟਾਗ੍ਰਾਮ ਸਾਰੇ ਹੀ ਚਲਾਉਂਦੇ ਹੋ, ਇੰਸਟਾਗ੍ਰਾਮ ਤੁਸੀਂ ਦੇਖਿਆ ਹੋਣਾ ਕਿ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਰੈਡੀ ਹੋ ਰਹੇ ਨੇ ਜੀ ਕਾਟਨ ਬੇਸ ਦੇ ਉੱਪਰ, ਬਹੁਤ ਹੀ ਪਿਆਰੇ ਲੱਗਦੇ ਨੇ। ਹਲਕੇ ਫੁਲਕੇ ਜਿਵੇਂ ਕੁੜਤੇ ਟਾਈਪ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ ਜੀ। ਲੂਜ਼ ਫਿਟਿੰਗ ਵਾਲੇ ਕੁੜਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੇ ਨੇ। ਸ਼ਾਰਟ ਸ਼ਰਟਾਂ ਚੱਲ ਰਹੀਆਂ ਨੇ ਜੀ ਅੱਜ ਕੱਲ੍ਹ, ਉਹ ਨਹੀਂ ਰਿਹਾ ਕਿ ਲੌਂਗ ਸ਼ਰਟਾਂ ਜਿਹੜੀਆਂ ਚੱਲ ਰਹੀਆਂ ਨੇ, ਲੈਂਥ ਕਾਫੀ ਜ਼ਿਆਦਾ ਆ। ਸ਼ਾਰਟ ਸ਼ਰਟਾਂ ਦੇ ਵਿੱਚ ਇੱਕ ਵੀ ਕੁੜਤਾ ਸਟਾਈਲ ਤੁਸੀਂ ਬਣਾਉਂਦੇ ਹੋ ਤਾਂ ਬਹੁਤ ਜ਼ਿਆਦਾ ਸੋਹਣੀਆਂ ਤੁਹਾਡੀਆਂ ਚੀਜ਼ਾਂ ਜਿਹੜੀਆਂ ਰੈਡੀ ਹੋਣਗੀਆਂ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਬਣੀ ਹੋਈ ਹੈ। ਦੁਪੱਟਾ ਤੁਸੀਂ ਦੇਖ ਸਕਦੇ ਹੋ ਨਾਲ। ਆਪਾਂ ਸਿਰਫ ਤੁਹਾਨੂੰ ਦੋ ਡਿਜ਼ਾਈਨ ਦਿਖਾਏ ਨੇ ਦੁਪੱਟਿਆਂ ਦੇ। ਮੈਂ ਫਿਰ ਕਹਿ ਰਹੀ ਹਾਂ ਕਿ ਤੁਸੀਂ ਇਹ ਨਾ ਸੋਚੋ ਕਿ ਸੇਮ ਜੋ ਦੁਪੱਟਾ ਦਿਖਾਤਾ ਸੇਮ ਹੀ ਮਿਲ ਸਕਦਾ, ਕੁਝ ਦੁਪੱਟੇ ਦੀ ਡਿਜ਼ਾਈਨਿੰਗ ਜਿਹੜੀ ਅਲੱਗ ਤੋਂ ਹੋ ਸਕਦੀ ਹੈ, ਬਟ ਇਹ ਹੈ ਕਿ ਫੈਬਰਿਕ ਤੁਹਾਨੂੰ ਸੇਮ ਮਿਲੇਗਾ, ਠੀਕ ਹੈ। ਹਲਕੀ ਫੁਲਕੀ ਡਿਜ਼ਾਈਨਿੰਗ ਦੁਪੱਟੇ 'ਚ ਚੇਂਜ ਹੋ ਸਕਦੀ ਹੈ, ਕਿਸੇ ਦੇ ਫੋਰ ਸਾਈਡ ਬਣਿਆ ਹੋ ਸਕਦਾ ਹਨਾ, ਕਿਸੇ ਦੇ ਇਦਾਂ ਹੀ ਬੂਟੀ ਬਣੀ ਹੋਈ, ਕਿਸੇ ਦੇ ਛੋਟੀ ਬਣੀ ਹੋਈ, ਕਿਸੇ ਦੇ ਵੱਡੀ ਬਣੀ ਹੋਏਗੀ। ਵੀ ਇਸ ਗੱਲ ਦੀ ਟੈਨਸ਼ਨ ਨਾ ਕਰਿਓ ਕਿ ਦੀਦੀ ਜੋ ਤੁਸੀਂ ਵੀਡੀਓ ਦੇ ਵਿੱਚ ਦਿਖਾਇਆ ਸੇਮ ਦੁਪੱਟਾ ਹੀ ਸਾਨੂੰ ਚਾਹੀਦਾ ਹਨਾ, ਸੇਮ ਬਾਟਮ ਹੀ ਤੁਹਾਨੂੰ ਚਾਹੀਦੀ ਹੈ। ਬਾਟਮ ਦਾ ਵੀ ਤੁਹਾਨੂੰ ਸ਼ਾਇਦ ਕੋਈ ਹੋਰ ਇੱਕ ਦੋ ਡਿਜ਼ਾਈਨ ਆਪਾਂ ਪ੍ਰੋਵਾਈਡ ਜਿਹੜਾ ਕਰਵਾ ਸਕਦੇ ਹਾਂ, ਕਿਉਂਕਿ ਅੱਜ ਆਪਾਂ ਜਿਹੜੀ ਬਾਟਮ ਆਰਡਰ ਕੀਤੀ ਸੀ ਉਹ ਅੱਜ ਸਾਡੀ ਨਹੀਂ ਪਹੁੰਚੀ, ਫਿਰ ਸੋਚਿਆ ਤੁਹਾਨੂੰ ਇੱਕ ਨਾਲ ਦਿਖਾ ਦਈਏ, ਕਿਉਂਕਿ ਥੋੜਾ ਜਿਹਾ ਆਈਡੀਆ ਹੋ ਜਾਂਦਾ ਆਪਾਂ ਨੂੰ ਵੀ ਹਾਂ ਇਹ ਵਾਲੀ ਵੀ ਬਾਟਮ ਦੇ ਨਾਲ ਇਹ ਵਾਲੀ ਸ਼ਰਟ ਜਿਹੜੀ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਇਸ ਕਰਕੇ ਤੁਹਾਨੂੰ ਆਪਾਂ ਨੇ ਦਿਖਾ ਦਿੱਤੇ ਨੇ। ਚੀਜ਼ ਜਿਹੜੀ ਤੁਹਾਨੂੰ ਭੇਜਾਂਗੇ ਜੀ ਬਹੁਤ ਹੀ ਵਧੀਆ ਭੇਜਾਂਗੇ, ਕੁਝ ਇਦਾਂ ਨਹੀਂ ਹੈਗਾ ਕਿ ਤੁਹਾਨੂੰ ਕੁਝ ਹਲਕਾ ਫੁਲਕਾ ਭੇਜਾਂਗੇ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਕਲਰ ਡਿਜ਼ਾਈਨ। ਇੱਕ ਸੂਟ ਇਹ ਵਾਲਾ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਔਰ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ। ਇਹ ਵੀ ਇਹਦੇ ਨਾਲ ਦੇ ਸੂਟ ਆਪਾਂ ਕਾਫੀ ਜ਼ਿਆਦਾ ਸੇਲ ਕਰ ਚੁੱਕੇ ਹਾਂ ਜੀ। ਬਹੁਤ ਹੀ ਪਿਆਰਾ ਜਿਹਾ ਸਰਦਾਰੀ ਜਿਹਾ ਕਲਰ ਹੈ ਜੀ। ਲਓ, ਬਹੁਤ ਹੀ ਪਿਆਰੀ ਜਿਹੜੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ, ਦੇਖ ਸਕਦੇ ਹੋ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ, ਲਾਈਟ ਪਿਸਤਾ ਜਾਂ ਅੰਗੂਰੀ ਜਿਹਾ ਕਲਰ ਹੈ।
ਤੁਹਾਨੂੰ ਅਗਰ ਇਹ ਸੂਟ ਪਸੰਦ ਹੈ, ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਵਾਲਾ ਸੂਟ ਜਿਹੜਾ ਤੁਹਾਨੂੰ ਦਿਖਾਇਆ ਜੀ, ਬਿਨਾਂ ਦੁਪੱਟੇ ਤੋਂ ਦਿਖਾਇਆ, ਬਾਟਮ ਤੁਹਾਨੂੰ ਨਾਲ ਦੇ ਦਿਖਾਈ ਹੋਈ ਹੈ। ਅਗਰ ਤੁਸੀਂ ਦੁਪੱਟਾ ਬਾਏ ਕਰਨਾ ਚਾਹੁੰਦੇ, ਤੁਸੀਂ ਸਾਨੂੰ ਦੱਸ ਸਕਦੇ ਹੋ, ਇਵੇਂ ਦਾ ਦੁਪੱਟਾ ਵੀ ਬਾਏ ਕਰ ਸਕਦੇ ਹੋ। ਅਗਰ ਤੁਸੀਂ ਇਹ ਵਾਲਾ ਦੁਪੱਟਾ ਨਹੀਂ ਬਾਏ ਕਰਨਾ, ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਅਲੱਗ ਤੋਂ ਦੁਪੱਟਾ ਜਿਹੜਾ ਡਾਈ ਕਰਵਾ ਕੇ ਦੇ ਸਕਦੇ ਹਾਂ। ਠੀਕ ਹੈ ਜੀ। ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਆਪਾਂ ਤੁਹਾਡੇ ਜਿਹੜੇ ਸੂਟ ਨੇ ਉਹ ਘਰ ਬੈਠੇ ਤੁਹਾਨੂੰ ਤੁਹਾਡੇ ਕੋਲ ਪਹੁੰਚਦੇ ਕਰਾਂਗੇ। ਚਲੋ ਜੀ, ਤੁਹਾਨੂੰ ਅੱਜ ਬਹੁਤ ਹੀ ਜ਼ਿਆਦਾ ਸੋਹਣੀ, ਪਿਆਰੀ ਜੀ ਔਰ ਬਹੁਤ ਹੀ ਜ਼ਿਆਦਾ ਘੱਟ ਰੇਟ ਵਿੱਚ ਤੁਹਾਨੂੰ ਜਿਹੜੀ ਕਲੈਕਸ਼ਨ ਦਿਖਾਈ ਹੈ। ਹੋਪ ਕਿ ਤੁਹਾਨੂੰ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਸਾਰਿਆਂ ਨੂੰ ਬਹੁਤ ਵਧੀਆ ਲੱਗੀ ਹੋਣੀ ਹੈ, ਕਿਉਂਕਿ ਕਾਫੀ ਮੈਸੇਜ ਸੀ ਮੈਨੂੰ ਪਰਸਨਲੀ ਇੰਸਟਾਗ੍ਰਾਮ ਤੇ ਵੀ, ਦੀਦੀ ਜਿਹੜਾ ਤੁਸੀਂ ਸੂਟ ਵੇਅਰ ਕੀਤਾ, ਸਾਨੂੰ ਇਦਾਂ ਦਾ ਸੂਟ ਲਿਆ ਕੇ ਦਿਓ, ਅਸੀਂ ਵੀ ਤੁਹਾਡੇ ਵਾਂਗ ਕੁੜਤਾ ਸਟਾਈਲ ਸੂਟ ਜਿਹੜੇ ਉਹ ਰੈਡੀ ਕਰਵਾਉਣੇ ਨੇ, ਏ ਸ਼ੇਪ ਦੇ ਜਿਹੜੇ ਸ਼ਰਟਾਂ ਨੇ ਅਸੀਂ ਰੈਡੀ ਕਰਵਾਉਣੇ ਨੇ। ਹੁਣ ਤੁਸੀਂ ਰੱਜ ਕੇ ਸਾਰੇ ਜਣੇ ਜਿਹੜੀਆਂ ਏ ਸ਼ੇਪ ਦੇ ਸ਼ਰਟਾਂ ਨੇ ਉਹ ਰੈਡੀ ਕਰਵਾਓ, ਕੁੜਤਾ ਸਟਾਈਲ ਕਰਵਾਓ, ਜਿਵੇਂ ਤੁਹਾਡਾ ਦਿਲ ਕਰਾ ਤੁਸੀਂ ਉਵੇਂ ਕਰਵਾ ਸਕਦੇ ਹੋ। ਅਗਰ ਸਾਡੇ ਤੋਂ ਸਟਿਚਿੰਗ ਕਰਵਾਉਣਾ ਚਾਹੁੰਦੇ, ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾ ਸਕਦੇ ਹੋ। ਅਗਰ ਤੁਸੀਂ ਬਾਏ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ। ਮੈਂ ਪਹਿਲਾਂ ਹੀ ਕਹਿ ਦਿੱਤਾ ਹੈ ਜੀ, ਅਗਰ ਤੁਹਾਨੂੰ ਦੋ ਦੁਪੱਟੇ ਮੈਂ ਦਿਖਾਏ ਨੇ, ਸੇਮ ਡਿਜ਼ਾਈਨਿੰਗ ਦੁਪੱਟਿਆਂ ਦੇ ਵਿੱਚ ਨਹੀਂ ਮਿਲ ਸਕਦੀ। ਅਗਰ ਕੋਸ਼ਿਸ਼ ਕਰਾਂਗੇ ਕਿ ਸੇਮ ਡਿਜ਼ਾਈਨਿੰਗ ਮਿਲ ਜੇ ਤਾਂ ਤੁਹਾਨੂੰ ਸੇਮ ਡਿਜ਼ਾਈਨ ਭੇਜਾਂਗੇ, ਅਗਰ ਨਹੀਂ ਮਿਲਿਆ ਤਾਂ ਤੁਹਾਨੂੰ ਜਿਹੜੀ ਚੀਜ਼ ਵੀ ਭੇਜਾਂਗੇ ਵਧੀਆ ਭੇਜਾਂਗੇ। ਕੁਛ ਇਦਾਂ ਨਹੀਂ ਹੈਗਾ ਕਿ ਦੁਪੱਟਾ ਛੋਟਾ ਆ ਜਾਏਗਾ, ਇਹ ਹੈ ਉਹ ਨਹੀਂ, ਫੈਬਰਿਕ ਸੇਮ ਹੋਏਗਾ, ਡਿਜ਼ਾਈਨ ਦੇ ਥੋੜਾ ਬਹੁਤਾ ਚੇਂਜ ਹੋ ਸਕਦਾ। ਠੀਕ ਹੈ ਜੀ। ਹੋਪ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਜਿਹੜੀ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ, ਇੱਕ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਆ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।